Waheguruji ਕਾ ਖਾਲਸਾ, Waheguruji ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਲੈ ਕੇ ਆਏ ਹਾਂ ਗੁਰਦੁਆਰਾ ਕਿਲਾ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਨ ਲਈ। ਆਪ ਜੀ ਦੇਖ ਸਕਦੇ ਹੋ, ਬਾਹਰੋਂ ਬਹੁਤ ਸੋਹਣੀ ਦਿੱਖ ਕਿਲੇ ਦੀ ਬਣੀ ਹੋਈ ਹੈ। ਪੁਰਾਤਨ ਸਰੂਪ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਇਹ ਕਿਲੇ ਦਾ ਮੇਨ ਦਰਵਾਜ਼ਾ ਹੈ। ਕਿਲੇ ਦੀ ਬਾਹਰੀ ਦਿੱਖ ਬਹੁਤ ਸੋਹਣੀ ਹੈ। ਹੁਣ ਆਪਾਂ ਕਿਲੇ ਦੇ ਅੰਦਰ ਚੱਲਦੇ ਹਾਂ। ਅਜੇ ਸਿਰਫ ਕਿਲੇ ਦਾ ਦਰਵਾਜ਼ਾ ਤਿਆਰ ਕੀਤਾ ਗਿਆ ਹੈ, ਬਾਕੀ ਕੰਮ ਚੱਲ ਰਿਹਾ ਹੈ। ਨੌਵੇਂ ਪਾਤਸ਼ਾਹ ਦੇ ਸੀਸ ਦੇ ਸੰਸਕਾਰ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆ ਕੇ ਬੈਠੇ ਅਤੇ ਉਹਨਾਂ ਨੇ 6 ਸਾਲ ਇੱਥੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ। ਜਦੋਂ ਭਾਈ ਉਦੈ ਸਿੰਘ ਹੋਰਾਂ ਦੀ ਬਿਲਾਸਪੁਰ ਦੇ ਰਾਜਿਆਂ ਨਾਲ ਜੰਗ ਹੋਈ ਅਤੇ ਉਹਨਾਂ ਨੇ ਕੇਸਰੀ ਚੰਦ ਦਾ ਸਿਰ ਵੱਢਿਆ, ਜਿੱਤ ਪ੍ਰਾਪਤ ਕੀਤੀ, ਤਾਂ ਉਸ ਸਮੇਂ ਇੱਥੇ ਗੁਰੂ ਸਾਹਿਬ ਕੋਲ ਜਦੋਂ ਆਏ ਤਾਂ ਬਾਬਾ ਫਤਿਹ ਸਿੰਘ ਦੇ ਜਨਮ ਦੀ ਸੂਚਨਾ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੀ। ਤਾਂ ਇਸ ਕਰਕੇ ਇਸ ਕਿਲੇ ਦਾ ਨਾਮ ਉਸ ਸਮੇਂ ਫਤਿਹਗੜ੍ਹ ਗੁਰਦੁਆਰਾ ਕਿਲਾ ਫਤਿਹਗੜ੍ਹ ਸਾਹਿਬ ਰੱਖਿਆ ਗਿਆ। ਇਹ ਤੁਸੀਂ ਪੁਰਾਤਨ ਬੇਰੀਆਂ ਦੇ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਦੀ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਸਟੈਂਡ ਲਾ ਕੇ ਕੀਤੀ ਗਈ ਹੈ। ਇਹ ਗੁਰੂ ਸਾਹਿਬ ਦੇ ਸਮੇਂ ਦੀਆਂ ਬੇਰੀਆਂ ਹਨ। ਅੱਗੇ ਤੁਸੀਂ ਨਿਸ਼ਾਨ ਸਾਹਿਬ ਅਤੇ ਪੁਰਾਤਨ ਖੂਹ ਦੇ ਦਰਸ਼ਨ ਕਰ ਸਕਦੇ ਹੋ। ਇਹ ਖੂਹ ਵੀ ਗੁਰੂ ਸਾਹਿਬ ਦੇ ਸਮੇਂ ਦਾ ਹੀ ਹੈ। ਤੁਸੀਂ ਬੋਰਡ ਤੇ ਦੇਖ ਸਕਦੇ ਹੋ, ਇਤਿਹਾਸ ਲਿਖਿਆ ਹੋਇਆ ਹੈ ਸਮੇਂ ਦਾ। ਖੂਹ ਉੱਪਰੋਂ ਢੱਕ ਦਿੱਤਾ ਗਿਆ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿੱਚੋਂ ਤੁਹਾਨੂੰ ਦਿਖਾਇਆ ਜਾ ਸਕੇ। ਇੱਟਾਂ ਪੁਰਾਤਨ ਹੀ ਹਨ। ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਹੈ, ਜਿੱਥੇ ਕਿ ਉਸ ਸਮੇਂ ਕੀਰਤਨ ਹੋ ਰਿਹਾ ਸੀ, ਕੋਈ ਸਮਾਗਮ ਸੀ। ਗੁਰੂ ਸਾਹਿਬ ਨੇ ਬੇਅੰਤ ਕਿਰਪਾ ਕੀਤੀ ਅਤੇ ਸਾਨੂੰ ਵੀ ਕੀਰਤਨ ਕਰਨ ਦਾ ਮੌਕਾ ਮਿਲਿਆ, ਜਿਸ ਦੀ ਕਲਿੱਪ ਤੁਸੀਂ ਅੱਗੇ ਸੁਣ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। Waheguruji ਕਾ ਖਾਲਸਾ।